ਡੇਰਾ ਬਾਬਾ ਨਾਨਕ ਦੇ ਕੋਰੀਡੋਰ ਤੇ ਖੜੇ ਹਾਂ। ਆਪਣੇ ਕੈਮਰਾਮੈਨ ਨੂੰ ਕਹ- ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਕਿਸ ਤਰੀਕੇ ਦੇ ਨਾਲ ਹੜ੍ਹ ਨੇ ਜਿਹੜਾ ਵਾ ਉਹ ਕਹਿਰ ਮਚਾਇਆ ਹੋਇਆ। ਲੋਕਾਂ ਦੀਆਂ ਫਸਲਾਂ ਪੂਰਨ ਤੌਰ ਤੇ ਬਰਬਾਦ ਹੋ ਗਈਆਂ ਔਰ ਵੀ ਤੁਸੀਂ ਦੇਖ ਸਕਦੇ ਹੋ ਕਿ ਚਾਰਾ ਵਗੈਰਾ ਕੋਈ ਚੀਜ਼ ਵੀ ਅਜਿਹੀ ਨਹੀਂ ਬ- ਬਚੀ ਜਿਹੜੀ ਕਿ ਅਹ, ਪਾਣੀ ਨੇ ਤਹਿਸ ਨਹਿਸ ਕਰ ਦਿੱਤੀ। ਦੂਸਰੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਕਮਰੇ ਜਿਹੜੇ ਆ ਪੂਰੀ ਤਰ੍ਹਾਂ ਡੁੱਬੇ ਹੋਏ ਆ, ਲੋਕ ਜਿਹੜੇ ਆ ਉਹ ਛੱਤਾਂ ਤੇ ਚੜ੍ਹ ਕੇ ਗੁਜ਼ਾਰਾ ਕਰ ਰਹੇ ਆ। ਆਪਾਂ ਇੱਥੇ ਕੋਈ ਰਾਹਤ ਸਮੱਗਰੀ ਲੈ ਕੇ ਵੀ ਪਹੁੰਚੇ ਹੋਏ ਨੇ ਵੀਰ, ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਆ ਜੀ ਆਪਣਾ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸਤਨਾਮ ਸਿੰਘ ਦਿਓਲ ਹੈ। ਮੈਂ ਤੇ ਮੇਰੇ ਸਾਥੀ ਅਸੀਂ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇੱਥੇ ਪਹੁੰਚੇ ਹਾਂ ਤੇ ਸਾਡੀ ਯੂਨੀਵਰਸਿਟੀ ਦੇ ਵਿੱਚ ਅਸੀਂ ਦੋ ਤਰ੍ਹਾਂ ਦਾ ਕਾਰਜ ਸ਼ੁਰੂ ਕੀਤਾ ਹੋਇਆ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਸੇਵਾ ਲਈ। ਇੱਕ ਤਾਂ ਰਸਮੀ ਤੌਰ ਤੇ ਯੂਨੀਵਰਸਿਟੀ ਦੇ ਟੀਚਿੰਗ ਤੇ ਨਾਨ ਟੀਚਿੰਗ ਜਿਹੜੇ ਅਧਿਕਾਰੀ, ਕਰਮਚਾਰੀ, ਮੁਲਾਜ਼ਮ ਨੇ, ਉਹਨਾਂ ਦੀ ਇੱਕ ਦਿਨ ਦੀ ਤਨਖਾਹ ਯੂਨੀਵਰਸਿਟੀ ਜੋੜ ਕੇ ਇੱਥੇ ਬਕਾਇਦਾ ਰਸਮੀ ਤੌਰ ਤੇ ਪਿੰਡਾਂ ਨੂੰ ਅਡਾਪਟ ਕਰਕੇ ਉਹਨਾਂ ਦੀ ਲੰਮੇ ਸਮੇਂ ਤੱਕ ਸਹਾਇਤਾ ਕਰਨ ਬਾਰੇ ਯੂਨੀਵਰਸਿਟੀ ਨੇ ਪ੍ਰਣ ਲਿਆ ਹੋਇਆ। ਇੱਕ ਆਪਣੇ ਪੱਧਰ ਤੇ ਵੀ ਯੂਨੀਵਰਸਿਟੀ ਦੇ ਟੀਚਰਸ, ਨਾਨ ਟੀਚਿੰਗ ਸਟਾਫ ਤੇ ਜਿਹੜੇ ਵਿਦਿਆਰਥੀ ਨੇ ਖਾਸ ਕਰਕੇ, ਉਹਨਾਂ ਨੇ ਆਪਣੇ ਪੱਧਰ ਤੇ ਵੀ ਇੱਕ ਇੱਕ ਐਸੋਸੀਏਸ਼ਨ ਬਣਾ ਕੇ ਤੇ ਫੰਡ ਇਕੱਠੇ ਕਰਕੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਸੇਵਾ ਦਾ ਬੀੜਾ ਉਠਾਇਆ ਹੋਇਆ ਤੇ ਅਸੀਂ ਇਸੇ ਮਕਸਦ ਲਈ ਅਸੀਂ ਇੱਥੇ ਗਰਾਊਂਡ ਜ਼ੀਰੋ ਤੇ ਪਹੁੰਚੇ ਹੋਏ ਹਾਂ। ਤੇ ਬੇਨਤੀ ਆ ਜੀ ਜਿਹੜੇ ਵੀ ਸੁਣ ਰਹੇ ਹੋਣਗੇ, ਵੇਖ ਰਹੇ ਹੋਣਗੇ ਉਹਨਾਂ ਨੂੰ ਕਿ ਬਿਪਤਾ ਬਹੁਤ ਵੱਡੀ ਹੈ ਜਿਹੜੀ ਹੜ੍ਹਾਂ ਦੀ ਬਿਪਤਾ ਹੈ। ਵਾਕਿਆ ਹੀ ਹਜ਼ਾਰਾਂ ਲੋਕ ਹੜ੍ਹਾਂ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਹੋਏ ਆ, ਪਰ ਬੇਨਤੀ ਹੈ ਕਿ ਨਾਲ ਹੀ ਜਿਹੜਾ ਪੰਜਾਬੀਆਂ ਦਾ ਤੇ ਸਿੱਖਾਂ ਦਾ ਉਤਸ਼ਾਹ ਹੈ ਉਹ ਵੀ ਬਹੁਤ ਬਹੁਤ ਜ਼ਿਆਦਾ ਹੈ। ਮੈਂ ਵੇਖ ਰਿਹਾ ਸੀ ਕਿ ਹਰਿਆਣੇ ਤੋਂ ਤੇ ਰਾਜਸਥਾਨ ਤੋਂ ਵੀ ਰਸਦ ਲੈ ਕੇ ਦਰਜਨਾਂ ਦੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਟਰਾਲੀਆਂ ਆ ਰਹੀਆਂ ਤੇ ਉੱਥੋਂ ਪਤਾ ਲੱਗਦਾ ਹੈ ਕਿ ਰਾਜਸਥਾਨ ਦਾ ਤੇ ਯੂਪੀ ਦਾ ਤੇ ਹਰਿਆਣੇ ਦਾ ਸਿੱਖ ਤੇ ਪੰਜਾਬੀ ਵੀ ਉਹ ਆਪਣੇ ਇਸ ਵਿਪਤਾ ਦੇ ਸਮੇਂ ਦੇ ਵਿੱਚ ਉਹ ਪੰਜਾਬੀਆਂ ਦੇ ਨਾਲ ਆਪਣੇ ਆਪ ਨੂੰ ਖੜਾ ਕਰ ਰਿਹਾ ਤੇ ਆਪਣੇ ਆਪ ਨੂੰ ਜੋੜ ਕੇ ਵੇਖ ਰਿਹਾ। ਪਰ ਬੇਨਤੀ ਹੈ ਪੰਜਾਬੀਓ, ਇਹ ਵਿਪਤਾ ਇੰਨੀ ਜਲਦੀ ਖਤਮ ਹੋਣ ਵਾਲੀ ਨਹੀਂ ਹੈ। ਜਿਹੜਾ ਤੁਹਾਡਾ ਇਹ ਸੇਵਾ ਭਾਵਨਾ ਵਾਲਾ ਉਤਸ਼ਾਹ ਹੈ, ਇਹਨੂੰ ਥੋੜਾ ਤਰਤੀਬਵਾਰ ਕਰਕੇ ਰੱਖਿਓ। ਜਿੱਥੇ ਵੀ ਕਿਤੇ ਸੇਵਾ ਵਾਲੀ, ਰਸਦ ਵਾਲੀ ਸੰਗਤ ਪਹਿਲਾਂ ਪਹੁੰਚ ਰਹੀ ਹੈ, ਉੱਥੇ ਜ਼ਿਆਦਾ ਪਹੁੰਚਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਵੱਡਾ ਕਸ਼ਟ ਜਿਹੜਾ ਉਹ ਅਜੇ ਬਣਨਾ ਹੈ, ਜਦੋਂ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਅਸੀਂ ਵਸੇਬੇ ਵਾਲੇ ਪਾਸੇ ਲੈ ਕੇ ਜਾਣਾ। ਤਾਂ ਤੁਸੀਂ ਆਪਣੀ ਸੇਵਾ ਭਾਵਨਾ ਨੂੰ ਤਰਤੀਬਵਾਰ ਕਰਨਾ ਹੈ। ਜਿਹੜੇ ਸਗੋਂ ਜਿਹੜੇ ਲੋਕ ਅਜੇ ਸੇਵਾ ਭਾਵਨਾ ਨਾਲ ਅਜੇ ਆਪਣੀ ਯੋਜਨਾਬੰਦੀ ਕਰ ਰਹੇ ਆ, ਮੇਰੀ ਬੇਨਤੀ ਹੈ ਕਿ ਇਹ ਸੰਘਰਸ਼, ਇਹ ਸੇਵਾ ਬੜੀ ਲੰਮੀ ਚੱਲਣੀ ਹੈ। ਜਿਹੜੇ ਲੋਕ ਇਹ ਚਾਹੁੰਦੇ ਆ ਕਿ ਅਸੀਂ ਸੇਵਾ ਕਰਨੀ ਹੈ, ਰਸਦ ਬਹੁਤ ਆ ਰਹੀ ਹੈ, ਤੂੜੀ ਆ ਰਹੀ ਹੈ, ਚਾਰਾ ਆ ਰਿਹਾ ਹੈ, ਸੁੱਕਾ ਅਚਾਰ ਡੰਗਰਾਂ ਵਾਸਤੇ ਆ ਰਿਹਾ ਹੈ। ਤੁਸੀਂ ਰੁਕ ਵੀ ਸਕਦੇ ਹੋ। ਕੁਛ ਇੱਕ ਜਿਹੜੇ ਸੇਵਾ ਭਾਵਨਾ ਵਾਲੇ ਪਿੰਡ ਨੇ ਜਾਂ ਨੌਜਵਾਨ ਨੇ ਜਾਂ ਕਮੇਟੀਆਂ ਨੇ, ਰੁਕ ਸਕਦੀਆਂ ਨੇ। ਜਦੋਂ ਪਾਣੀ ਲਹਿ ਜਾਏਗਾ, ਇੱਥੋਂ ਮਿੱਟੀ ਲਾਹੁਣ ਦੇ ਲਈ, ਇੱਥੋਂ ਵਾਹਣਾਂ ਨੂੰ ਪੱਧਰ ਕਰਨ ਦੇ ਲਈ ਕਿਸਾਨਾਂ ਨੂੰ ਡੀਜ਼ਲ ਚਾਹੀਦਾ ਹੋਣਾ, ਇਹਨਾਂ ਨੂੰ ਵਸੇਬੇ ਦੇ ਲਈ ਡੰਗਰਾਂ ਲਈ ਸ਼ੈੱਡ ਚਾਹੀਦੇ ਹੋਣੇ ਆ, ਕਈਆਂ ਦੇ ਘਰ ਕੋਠੇ ਡਿੱਗ ਗਏ ਹੋਣੇ ਆ, ਉਹਨਾਂ ਨੂੰ ਆਪਦੇ ਘਰ ਕੋਠੇ ਬਣਾਉਣ ਦੇ ਲਈ ਪੈਸਾ ਰਕਮ ਚਾਹੀਦੀ ਹੋਣੀ ਆ। ਅਸੀਂ ਉਦੋਂ ਵੀ ਇਹਨਾਂ ਦੇ ਨਾਲ ਜੁੜੇ ਰਹਿਣਾ। ਇਸ ਕਰਕੇ ਇਸ ਵਿਪਤਾ ਨੂੰ ਲੰਮੀ ਵਿਪਤਾ ਸਮਝਣਾ ਤੇ ਸੇਵਾ ਨੂੰ ਲੰਮੇ ਤੌਰ ਤੇ ਚਲਾਉਣ ਵਾਲੀ ਭਾਵਨਾ ਦੇ ਨਾਲ ਹੀ ਯੋਜਨਾਬੰਦੀ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ।
ਸੋ ਆਪਾਂ ਪਹੁੰਚੇ ਹਾਂ ਔਰ ਦੇਖਦੇ ਹਾਂ ਕਿ ਇੱਥੇ ਤੁਹਾਡੀ ਸਮੱਸਿਆ ਜਿਹੜੀ ਆ ਤੁਹਾਡੀ ਆ ਹੁਣ ਇਸ ਟਾਈਮ ਕੀ ਹੈਗੀ ਆ, ਕਿ ਤੁਹਾਨੂੰ ਜਿਹੜੀ ਰਸਦ ਮਿਲ ਰਹੀ ਆ ਉਹ ਮਿਲ ਰਹੀ ਆ ਜਾਂ ਕਿਸ ਤਰ੍ਹਾਂ?
ਮੈਂ ਸਮੱਸਿਆ ਸਾਰੀ ਹੈਂ ਕਿਹੜੀ ਆ ਜਿਹੜੀ ਆ ਰਹੀ ਹੈ?
ਹਾਂਜੀ,
ਸਾਡੇ ਰਸ ਜਿਹੜੀ ਮਿਲਦਾ ਹੀ ਹੈ ਨਾ, ਜਿਹੜੇ ਪੂਰੇ ਲੋੜਵੰਦ ਬੰਦੇ ਆ ਨਾ, ਉਹਨਾਂ ਨੂੰ ਨਹੀਂ ਮਿਲਦਾ ਹੀ, ਜ਼ਿਆਦਾ ਜਾਇਜ਼ ਜਾਣ ਰਹੀ ਹੈ।
ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਿਉਂ ਨਹੀਂ ਪਹੁੰਚ ਰਹੀ, ਕੀ ਚੱਕਰ ਕੀ? ਕਿਉਂ
ਹਾਂਜੀ, ਉਹਨਾਂ ਕੋਲ ਪਹੁੰਚਦੀ ਨਹੀਂ ਗੀ। ਕਈ ਬੰਦੇ ਵਿੱਚ ਆ ਜਾਂਦੇ ਵਿੱਚ ਬਹੁਤ ਫੇਰ ਉਹ ਆਪਣੇ ਪਿੰਡ ਨੂੰ ਲੈ ਜਾਂਦੇ ਟਰਾਲੀਆਂ, ਜਿਹੜੇ ਲੋੜਵੰਦ ਬੰਦੇ ਆ ਉਹ ਉਦਾਂ ਹੀ ਰਹਿ ਜਾਂਦੇ।
ਤੁਸੀਂ ਪਿਛਲੇ ਆਫ the ਰਿਕਾਰਡ ਕਹਿ ਰਹੇ ਸੀ ਕਿ ਕੁਝ ਸਮਾਨ ਮੁੱਲ ਵੇਚਿਆ
ਇਹ ਇੱਥੇ ਇਹ ਇੱਥੇ ਕੋਈ ਬੰਦਾ ਵੀ ਆ।
ਗਰਾਊਂਡ ਗਰਾਊਂਡ
ਜਾ ਰਿਹਾ,
ਹਾਂਜੀ,
ਗਰਾਊਂਡ ਉੱਤੇ ਜਾਣਾ ਚਾਹੀਦਾ ਨਾ।
ਤੁਸੀਂ ਇਹ ਕਹਿ ਰਹੇ ਸੀ ਕਿ ਕੋਈ ਸਮਾਨ ਵੇਚਿਆ ਜਾ ਰਿਹਾ, ਕਿਸ ਤਰੀਕੇ ਨਾਲ ਮਾੜਾ ਦੱਸੋ?
ਹਾਂ, ਵੇਚਿਆ ਜਾ ਰਿਹਾ। ਉਹ ਇਸ ਤਰ੍ਹਾਂ ਇਸ ਤਰੀਕੇ ਨਾਲ ਵੇਚਿਆ ਜਾ ਰਿਹਾ, ਜਿਹੜੇ ਆਪਣਾ ਨਾ ਦੂਸਰੀ ਸਾਈ ਕੰਮ, ਉਹ ਕਈ ਇਹੋ ਜਿਹੇ ਆ, ਕਈ ਤੇ ਲੋੜਵੰਦ ਲਈ ਜਾਂਦੇ ਆ ਤੇ ਕਈ ਲੈ ਕੇ ਤੇ ਦੁਕਾਨਾਂ ਦੇ ਉੱਤੇ ਵੇਚੀ ਜਾਂਦੇ ਆ ਤੇ ਕਈ ਏਦਾਂ ਦੇਈ ਜਾਂਦੇ ਆ। ਜਿਹੜੀ ਪੰਦਰਾਂ ਸੌ ਦੀ ਬੋਰੀ ਆ, ਉਹ ਪੰਜ ਸੌ ਦੀ ਸੇਲ ਹੋਣ ਡਈ ਆ ਤੇ ਜਿਹੜੀ ਚੌਕਰ ਦੀ ਬੋਰੀ ਆ, ਉਹ ਤਿੰਨ ਸੌ ਦੀ ਸੇਲ ਹੋਣ ਡਈ ਆ।
ਮਤਲਬ ਲੋਕਾਂ ਕੋਲ ਲੈ ਲੈਂਦੇ।
ਲੁੱਟ ਖਸੁੱਟ ਹੋਣ ਡਈ ਆ, ਲੋੜਵੰਦ ਬੰਦੇ ਤੋਂ ਚੀਜ਼ ਨਹੀਂ ਮਿਲਦੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਵਾ?
ਸਾਡਾ ਤਾਂ ਲੋੜ ਤੋਂ ਵੱਧ ਹੈ। ਸਾਡਾ ਤਾਂ ਪੁੱਛੋ ਹੀ ਕੁਛ ਨਹੀਂ।
ਕਿੰਨਾ?
ਸਾਡਾ ਲੋੜ ਤੋਂ ਵੱਧ ਨੁਕਸਾਨ ਹੋ ਗਿਆ ਜੀ। ਏਦਾਂ ਹੋ ਗਿਆ ਜੀ, ਗੋਭੀ ਲਗਾਈ ਸੀ ਸੋਲਾਂ ਸਤਾਰਾਂ ਖੇਤ, ਉੱਤੇ ਲਾਇਆ ਸੀ ਪੈਸਾ, ਝੋਨਾ ਸੀ ਵੀਹ ਪੱਚੀ ਕਿੱਲੇ, ਸਭ ਪਾਣੀ ਫਿਰ ਗਿਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਕੀ ਮੰਗ ਕਰਾਂਗੇ ਸਰਕਾਰ ਤੋਂ, ਕੀ ਦੇਗੀ ਸਾਨੂੰ? ਸਾਨੂੰ ਉਹਦੇ ਤੇ ਕੋਈ ਉਮੀਦ ਨਹੀਂ।
ਸੋ ਸੋ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਇੰਨੇ ਟੁੱਟ ਚੁੱਕੇ ਨੇ ਔਰ ਇਹਨਾਂ ਨੂੰ ਸਰਕਾਰ ਤੇ ਕੋਈ ਉਮੀਦ ਜਿਹੜੀ ਆ ਨਜ਼ਰ ਨਹੀਂ ਆ ਰਹੀ, ਭਾਵੇਂ ਕਿ ਸਮਾਜ ਸੇਵੀ ਜਥੇਬੰਦੀਆਂ ਆ ਕੇ ਬਹੁਤ ਵੱਡਾ ਇੱਥੇ ਕਾਰਜ ਕਰ ਰਹੀਆਂ ਨੇ ਔਰ ਸਮਾਜ ਜਿਹੜਾ ਵਾ ਉਹ ਜ਼ਰੂਰਤ ਦਾ ਦੇ ਰਹੀਆਂ ਨੇ, ਪਰ ਉੱਥੇ ਕਿਤੇ ਨਾ ਕਿਤੇ ਇਹਨਾਂ ਦਾ ਇਹ ਵੀ ਆਰੋਪ ਆ ਕਿ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਆ ਉਹ ਲੈ ਕੇ ਗਏ ਤੇ ਸਮਾਨ ਨੂੰ ਸੇਲ ਵੀ ਕੀਤਾ ਜਾ ਰਿਹਾ।
ਇਸ
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਡੇਰਾ ਬਾਬਾ ਨਾਨਕ।
ਪਿੰਡ ਪੱਖੋਕੇ ਟਾਹਲੀ ਸਾਹਿਬ ਦਾ ਚੌਕੀਦਾਰ ਡੇਰਾ ਬਾਬਾ ਨਾਨਕ ਦਾ ਹਾਂ। ਤੇ
ਤੁਹਾਡੇ ਪੱਖੋਕੇ ਦੇ ਕਹਿੰਦੇ ਹਾਲਾਤ ਬੜੇ ਖਰਾਬ, ਉੱਥੇ ਤਾਂ ਦੱਸੋ।
ਬਹੁਤ ਹੀ ਜ਼ਿਆਦਾ ਸਰ, ਆਪਣੇ ਇੱਥੋਂ ਬਾਰਡਰ ਆਪਣਾ ਕਰਤਾਰਪੁਰ ਸਾਹਿਬ ਤੋਂ ਪਹਿਲਾਂ ਤੁਸੀਂ ਬੰਨ੍ਹ ਟੁੱਟਾ ਸੀ, ਫਿਰ ਦੋ ਥਾਵਾਂ ਤੋਂ ਦੋ ਕਿੱਲਿਆਂ ਦੀ ਲਾਮ ਦੇ ਨਾਲ ਬੰਨ੍ਹ ਟੁੱਟਿਆ ਪੈਂਦਿਆਂ ਸਾਡੇ ਪਿੰਡ ਪੱਖੋਕੇ ਟਾਹਲੀ ਸਾਹਿਬ ਦਾ ਬਹੁਤ ਨਾਸ ਹੋਇਆ ਹੈ। ਪਾਣੀ ਪਾਣੀ ਦੇ ਕਾਰਨ, ਕੋਰੀਡੋਰ ਦੇ ਕਾਰਨ ਸਾਡੇ ਨਾਲ ਬਹੁਤ ਪਿੰਡ ਦੇ ਵਿੱਚ ਨੁਕਸਾਨ ਹੋਇਆ ਵਾ। ਸਭ ਸਮਾਨ ਬਰਬਾਦ ਹੋ ਗਿਆ ਵਾ। ਜੱਟਾਂ ਦੀਆਂ ਫਸਲਾਂ ਗੋਭੀ ਦੀਆਂ, ਬਹੁਤ ਪੈਸਾ ਲੱਖਾਂ ਕਰੋੜਾਂ ਦੇ ਨਾਲ ਰੁਪਈਆ ਲਾਇਆ ਸੀ, ਉਹ ਵੀ ਬੇੜਾ ਗਰਕ ਹੋ ਗਿਆ।
ਤੁਹਾਨੂੰ ਰਾਹਤ ਸਮੱਗਰੀ ਕੋਈ ਪਹੁੰਚ ਰਹੀ ਹੈ?
ਸਰ, ਜਿੰਨੇ ਪਾਰ ਜਿਹੜੇ ਬੈਠੇ ਪਿੰਡ ਸੁੱਕੇ ਤੇ ਉੱਚੀਆਂ ਥਾਵਾਂ ਤੇ ਆ, ਉਹ ਜਿਹੜੀ ਸਮੱਗਰੀ ਆਉਂਦੀ ਆ ਸੌਦੇ ਦੀ, ਉਹਨਾਂ ਨੂੰ ਦਿੱਤੀ ਜਾ ਰਹੀ ਆ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡੇ ਘਰ ਚੈੱਕ ਕਰ ਸਕਦੇ ਵੀ ਅਸੀਂ ਕਿੰਨਾ ਕੁ ਸੌਦੇ ਦੀਆਂ ਵਿੱਚ ਅਲਮਾਰੀਆਂ ਭਰੀਆਂ ਹੋਈਆਂ ਨੇ।
ਪ੍ਰਸ਼ਾਸਨ ਵੱਲੋਂ ਕੋਈ ਬੇੜੀਆਂ ਤੁਹਾਡੇ ਖੜੀਆਂ ਜਾਂ?
ਕੋਈ ਬੇੜੀਆਂ ਨਹੀਂ, ਸਾਰੇ ਇੱਥੇ ਆਪਣੇ ਮੁਲਾਜ਼ਮ ਇੱਥੇ ਲੱਭਦੇ ਪਏ ਸੀ, ਮੁਸੀਬਤ ਦੇ ਵਿੱਚ ਫਸੇ ਸੀ। ਇੱਥੇ ਚ- ਚਰਚ ਸੀ, ਉਹਦੇ ਉੱਪਰ ਸਾਰੇ ਖੜੇ ਸੀ। ਉਹ ਅਸੀਂ ਜਾਣਦੇ ਹਾਂ ਚਾਹੇ ਸਾਡਾ ਰੱਬ ਜਾਣਦਾ ਆ। ਬਹੁਤ ਧੱਕਾ ਹੋ ਰਿਹਾ ਮੇਰੇ ਵੀਰ ਭਰਾ। ਲੰਗਰ ਦੀ ਸੇਵਾ ਬਹੁਤ ਦੂਰੋਂ ਦੂਰੋਂ ਆਈ ਆ ਤੇ ਲੇਕਿਨ ਜਿਹੜੀ ਸੌਦੇ ਦੀ ਗੱਲ ਕਰਦੇ ਆ, ਉਹ ਕੋਈ ਨਹੀਂ ਕਿਸੇ ਘਰ ਪੁੱਜਿਆ। ਮੇਰੇ ਵੀਰਾਂ ਦੇ ਅੱਗੇ ਬੇਨਤੀ ਆ ਕਿ ਜੇ ਕੋਈ ਸਮੱਗਰੀ ਲੈ ਕੇ ਆਉਂਦਾ ਵਾ, ਘਰੋਂ ਘਰ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੇਖ ਸਕਦੇ ਹੋ ਤੇ ਲੋਕਾਂ ਦੇ ਵਿੱਚ ਇਹ ਚੀਜ਼ ਵੀ ਹੈਗੀ ਆ ਕਿ ਸਿਵਲ ਅਹ ਜਿਹੜਾ ਪ੍ਰਸ਼ਾਸਨ ਆ, ਉਹਦੇ ਵੱਲੋਂ ਦਾਅਵੇ ਜ਼ਰੂਰ ਕੀਤੇ ਜਾ ਰਹੇ ਆ, ਲੇਕਿਨ ਅਹ, ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਕਿਤੇ ਨਾ ਕਿਤੇ ਕੁਤਾਹੀ ਜਿਹੜੀ ਆ ਉਹ ਨਜ਼ਰ ਜ਼ਰੂਰ ਆ ਰਹੀ ਹੈ। ਲੋਕਾਂ ਤੱਕ ਪਹੁੰਚਣਾ ਹਾਲੇ ਤੱਕ ਨਹੀਂ ਜਾ ਰਿਹਾ। ਬਹੁਤ ਸਾਰੇ ਪਿੰਡ ਜਿਹੜੇ ਆ ਉਹ ਫਸੇ ਹੋਏ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।